ਦੇਖੋ ਜੀ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਜਿਹੜੀ ਇੱਕ ਲਹਿਰ ਚੱਲ ਰਹੀ ਆ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਣ ਲਈ ਅਤੇ ਵਾਤਾਵਰਨ ਨੂੰ ਬਚਾਉਣ ਦੇ ਲਈ, ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਬੂਟੇ ਲਗਾਏ ਰਹੇ ਨੇ, ਸ਼ਹਿਰਾਂ ਦੇ ਵਿੱਚ ਲਗਾਏ ਜਾ ਰਹੇ ਨੇ। ਤੇ ਇਸੇ ਲੜੀ ਦੇ ਤਹਿਤ ਸਾਡੇ ਨਾਭਾ ਹਲਕੇ ਦੇ ਪਿੰਡ ਵਜੀਦਪੁਰ ਵਿਖੇ ਵੈਦ ਗੁਰਜੀਤ ਸਿੰਘ ਅਤੇ ਭੈਣ ਸੁਨੀਤਾ ਰਾਣੀ ਦੀ ਅਗਵਾਈ ਦੇ ਹੇਠ ਸਰਪੰਚ ਦਰਸ਼ਨ ਸਿੰਘ, ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਦਲਜੀਤ ਸਿੰਘ ਬਾਜਵਾ ਤੇ ਹੋਰ ਬਹੁਤ ਸਾਰੇ ਸਾਥੀ, ਹੈੱਡਮਾਸਟਰ ਆਪਣੇ ਸਤਪਾਲ ਸਿੰਘ ਜੀ ਤੇ ਪੂਰੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਪਿੰਡ ਦੇ ਵਿੱਚ ਬੂਟੇ ਲਾਏ ਜਾ ਰਹੇ ਨੇ। ਤੇ ਸਭ ਤੋਂ ਵੱਡੀ ਗੱਲ ਹੈ ਵੀ ਨਾਲ ਜਾਲੀਦਾਰ ਜਿਹੜਾ ਉਹ ਲਾਇਆ ਜਾ ਰਿਹਾ ਸਕੰਜਾ, ਤਾਂ ਜੋ ਇਹ ਬੂਟੇ ਖਰਾਬ ਨਾ ਹੋ ਸਕਣ। ਤੇ ਮੇਰੀ ਸਮੁੱਚੇ ਪੰਜਾਬ ਵਾਸੀਆਂ ਨੂੰ ਬੇਨਤੀ, ਸਮੁੱਚੇ ਨੌਜਵਾਨਾਂ ਨੂੰ ਬੇਨਤੀ ਆ ਵੀ ਆਪਾਂ ਵੱਧ ਤੋਂ ਵੱਧ ਜਿਹੜੇ ਬੂਟੇ ਲਾਈਏ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਦਰਖਤ ਬਣ ਕੇ ਸਾਨੂੰ ਆਪਣੀ ਆਕਸੀਜਨ ਪੈਦਾ ਦੇਣ ਤੇ ਸਾਡੇ ਲਈ ਸਹਾਈ ਹੋਣ, ਸਾਡੀਆਂ ਪੀੜ੍ਹੀਆਂ ਦੇ ਲਈ ਸਹਾਈ ਹੋਣ। ਕਿਉਂਕਿ ਜੋ ਅੱਜ ਦਾ ਸਮਾਂ ਚੱਲ ਰਿਹਾ ਬੜਾ ਭਿਆਨਕ ਚੱਲ ਰਿਹਾ, ਹਰ ਇੱਕ ਇਨਸਾਨ ਹੈ ਜਿਹੜਾ ਉਹ ਬਿਮਾਰੀਆਂ ਦੇ ਵਿੱਚ ਘਿਰਿਆ ਘਿਰਿਆ ਤਾਂ ਕਿਉਂਕਿ ਅਸੀਂ ਰੁੱਖਾਂ ਦੀ ਕਟਾਈ ਤਾਂ ਕਰੀ ਗਏ, ਹਾਲੇ ਤੱਕ ਕਿਸੇ ਨੇ ਉਪਰਾਲਾ ਨਹੀਂ ਕਰਿਆ ਹੈਗਾ ਰੁੱਖ ਲਗਾਉਣ ਦਾ। ਤੇ ਮਾਨਯੋਗ ਮੁੱਖ ਮੰਤਰੀ ਜੀ ਨੇ ਇੱਕ ਵੱਡੀ ਲਹਿਰ ਚਲਾਈ ਹੈ, ਜਿਸ ਤਹਿਤ ਪੂਰੇ ਪੰਜਾਬ ਦੇ ਵਿੱਚ ਅੱਜ ਇਹ ਲਹਿਰ ਵੱਧ ਫੁੱਲ ਰਹੀ ਹੈ ਤੇ ਥਾਂ ਥਾਂ ਤੇ ਪਿੰਡਾਂ ਦੇ ਵਿੱਚ ਖਾਲੀ ਜਗ੍ਹਾ ਤੇ ਜਿਹੜੇ ਬੂਟੇ ਵੀ ਲਗਾਏ ਰਹੇ ਸਰਕਾਰ ਵੱਲੋਂ ਵੀ, ਸਮਾਜ ਸੇਵੀ ਜਥੇਬੰਦੀਆਂ ਵੀ ਲਾ ਰਹੀਆਂ ਨੇ। ਤੇ ਮੇਰੀ ਨੌਜਵਾਨ ਵੀਰਾਂ ਨੂੰ ਖਾਸ ਕਰਕੇ ਬੇਨਤੀ ਆ ਕਿ ਜਿਵੇਂ ਅੱਜ ਪਿੰਡ ਵਜੀਦਪੁਰ ਦੇ ਵਿੱਚ ਉਪਰਾਲਾ ਕਰਿਆ, ਆਪਾਂ ਪਿੰਡ ਪਿੰਡ ਆਪਣੇ ਜਿੱਥੇ ਵੀ ਖਾਲੀ ਥਾਂ ਹੈ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਬੂਟੇ ਲਾਈਏ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅਸੀਂ ਬਿਮਾਰੀਆਂ ਤੋਂ ਛੁਟਕਾਰਾ ਪਾ ਸਕੀਏ, ਸਾਨੂੰ ਸਾਫ਼ ਸੁਥਰਾ ਵਾਤਾਵਰਨ ਜਿਹੜਾ ਉਹ ਮਿਲ ਸਕੇ।
ਚਾਰ ਹਲਕਿਆਂ ਦੀ ਜਿਮਨੀ ਚੋਣਾਂ ਵੀ ਨੇੜੇ ਹੀ ਆ ਰਹੀਆਂ ਨੇ, ਸੁਖਬੀਰ ਬਾਦਲ ਜਲਾਲਾਬਾਦ ਚ ਪੂਰੀ ਸਰਗਰਮੀ ਹੈ, ਕਿਸ ਤਰ੍ਹਾਂ ਦੇਖਦੇ?
ਦੇਖੋ, ਤੁਸੀਂ ਦੇਖਿਆ ਹੀ ਆ ਵੀ ਜਲੰਧਰ ਦੇ ਵਿੱਚ ਜਿਹੜੀ ਜਿਮਨੀ ਚੋਣ ਸੀਗੀ, ਆਮ ਆਦਮੀ ਪਾਰਟੀ ਨੇ ਵੱਡੇ ਮਾਰਜਨ ਨਾਲ ਜਿੱਤੀ, ਕਿਉਂਕਿ ਭਗਵੰਤ ਮਾਨ ਜੀ ਮੁੱਖ ਮੰਤਰੀ ਜਿਹੜੇ ਪੰਜਾਬ ਦੇ, ਉਹਨਾਂ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਵੱਡੇ ਪੱਧਰ ਤੇ ਜਿਹੜੇ ਵਿਕਾਸ ਕੀਤੇ ਜਾ ਰਹੇ, ਵੱਡੇ ਪੱਧਰ ਤੇ ਜਿਹੜੇ ਹੁਣ ਤੱਕ ਲੋਕਾਂ ਨੂੰ ਸਹੂਲਤਾਂ ਨਹੀਂ ਪਹਿਲੀਆਂ ਸਰਕਾਰਾਂ ਦੇ ਸਕੀਆਂ, ਉਹ ਦਿੱਤੀਆਂ ਜਾ ਰਹੀਆਂ, ਨੌਜਵਾਨਾਂ ਨੂੰ ਜਿਹੜਾ ਰੁਜ਼ਗਾਰ ਮੁਹੱਈਆ ਕਰਾ ਰਿਹਾ, ਪੰਜਾਬ ਦੇ ਵਿੱਚ ਸਿਹਤ ਸੇਵਾਵਾਂ, ਸਿੱਖਿਆ ਸੇਵਾਵਾਂ ਜਿਹੜੀਆਂ ਵਧੀਆ ਬਣਾਈਆਂ ਗਈਆਂ ਨੇ ਤੇ ਹੋਰ ਬਹੁਤ ਸਾਰੀਆਂ ਸੁੱਖ ਸਹੂਲਤਾਂ ਜਿਹੜੇ ਦਿੱਤੇ ਰਹੇ ਨੇ। ਇਹਨਾਂ ਚਾਰੇ ਜਿਹੜੀਆਂ ਆਉਣ ਵਾਲੀਆਂ ਜਿਮਨੀ ਚੋਣਾਂ ਨੇ, ਉਹਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਹੁੰਜਾ ਫਿਰ ਜਿਹੜੀ ਜਿੱਤ ਹੋਣ ਜਾ ਰਹੀ ਹੈ।
ਕੰਗਨਾ ਰਣੌਤ ਦੀ ਫਿਲਮ ਐਮਰਜੈਂਸੀ ਨੂੰ ਕਿਵੇਂ ਵੇਖਦੇ ਹੋ ਜੋ ਸਿੱਖਾਂ ਪ੍ਰਤੀ?
ਦੇਖੋ ਜੀ, ਉਹ ਫਿਲਮ ਦੇ ਵਿੱਚ ਜਿੰਨਾ ਕਿ ਮੈਨੂੰ ਦੇਖਣ ਨੂੰ ਮਿਲਿਆ ਸੋਸ਼ਲ ਮੀਡੀਆ ਰਾਹੀਂ, ਉਹਦੇ ਵਿੱਚ ਇਹ ਆ ਵੀ ਪੰਜਾਬ ਨੂੰ ਬੜਾ ਮਾੜਾ ਦਿਖਾਇਆ ਗਿਆ ਉਹਦੇ ਵਿੱਚ, ਤੇ ਕੰਗਨਾ ਰਣੌਤ ਆ ਜਿਹੜੇ ਉਹ ਹਮੇਸ਼ਾ ਹੀ ਪੰਜਾਬ ਵਿਰੋਧੀ ਰਹੇ ਨੇ ਤੇ ਉਹਨਾਂ ਨੂੰ ਅਜਿਹੀਆਂ ਚਾਲਾਂ ਤੋਂ ਜਿਹੜਾ ਬਾਜ਼ ਆਉਣਾ ਚਾਹੀਦਾ। ਐਮ ਪੀ ਬਣੇ ਨੇ ਤੇ ਉਹਨਾਂ ਨੂੰ ਇਹੋ ਜਿਹੀਆਂ ਜਿਹੜੀਆਂ ਚਾਲਾਂ ਨੇ ਉਹ ਨਹੀਂ ਚੱਲਣੀਆਂ ਚਾਹੀਦੀਆਂ, ਕਿਉਂਕਿ ਹਰ ਸਟੇਟ ਆ ਉਹਦੀ ਆਪਦੀ ਜ਼ਿੰਮੇਵਾਰੀ ਹੁੰਦੀ ਹੈ ਤੇ ਹਰ ਸਟੇਟ ਆ ਜਿਹੜੀ ਉਹ ਇੱਕ ਕਦੇ ਵੀ ਨਹੀਂ ਚਾਹੁੰਦੀ ਕਿ ਕਿਸੇ ਵੀ ਸਟੇਟ ਦੇ ਵਿੱਚ ਕਦੇ ਮਾੜਾ ਹੋਵੇ। ਪਰ ਜਿਹੜੇ ਕੰਗਨਾ ਰਣੌਤ ਨੇ ਉਹ ਪੰਜਾਬ ਦੇ ਨਾਲ ਪਤਾ ਨਹੀਂ ਕਿਉਂ ਇਹੋ ਜਿਹਾ ਵਰਤਾਓ ਕਰ ਰਹੇ ਨੇ, ਪੰਜਾਬ ਨੂੰ ਜਾਣਬੁੱਝ ਕੇ ਉਹਨਾਂ ਦੀਆਂ ਜਿਹੜੀਆਂ ਵਾਰ-ਵਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਬਦਨਾਮ ਕਰਨ ਦੀਆਂ।
ਇਹ ਉਪਰਾਲਾ ਤਾਂ ਜੀ ਹਰ ਇੱਕ ਪਿੰਡ ਦੇ ਵਿੱਚ ਹੋਣਾ ਚਾਹੀਦਾ ਆ, ਕਿਉਂਕਿ ਜਿਹੜਾ ਇੱਕ ਜੂਨ ਨੂੰ ਆਪਣੇ ਝੋਨਾ ਲੱਗਦਾ ਸੀਗਾ, ਮਾਨਸੂਨ ਆ ਜਾਂਦਾ ਸੀਗਾ, ਮਾਨਸੂਨ ਘੱਟੋ ਘੱਟ ਮਹੀਨਾ ਮਹੀਨਾ ਲੇਟ ਹੋ ਗਿਆ। ਇਹਦਾ ਰੀਜਨ ਇਕੱਲਾ ਇਹ ਨਹੀਂ ਕਿ ਆਪਾਂ ਵੀ ਜੀਰੀਆਂ ਨੂੰ ਲੈ ਕੇ ਬੈਠੇ ਰਹੋ।
ਉਹ ਜਦੋਂ ਤੇਜ਼ ਧੁੱਪ ਪੈਂਦੀ ਆ ਤਾਂ ਧਰਤੀ ਜਿਹੜੀ ਹੈ ਤਪਦੀ ਹੈ, ਪਾਣੀ ਆਪਦੇ ਆਪ ਥੱਲੇ ਚਲਾ ਜਾਂਦਾ ਆ। ਆਪਾਂ ਨੂੰ ਹਰ ਇੱਕ ਨੂੰ ਇਹ ਜ਼ਿੰਮੇਵਾਰੀ ਬਣਦੀ ਹੈ ਵੀ ਆਪਾਂ ਪਿੰਡਾਂ ਦੇ ਵਿੱਚ ਜਿੱਥੇ ਵੀ ਜਗ੍ਹਾ ਮਿਲਦੀ ਹੈ ਤਾਂ ਵੱਧ ਤੋਂ ਵੱਧ ਆਪਾਂ ਬੂਟੇ ਲਾਈਏ ਤਾਂ ਕਿ ਜਿਹੜਾ ਟੈਂਪਰੇਚਰ ਹੈ ਇਹਨੂੰ ਘਟਾਇਆ ਜਾਵੇ।
ਕਿਹੜੇ ਕਿਹੜੇ ਬੂਟੇ ਲਾਏ?
ਛਾਂਦਾਰ ਬੂਟੇ ਨੇ ਜੀ ਬਹੁਤ ਤਰ੍ਹਾਂ ਦੇ, ਬਾਕੀ ਮੈਡੀਕਲ ਬੂਟੇ ਨੇ, ਫੁੱਲਾਂ ਦਾ ਵੀ ਬੂਟੇ ਵੀ ਲਾਏ ਨੇ ਜੀ। ਜ਼ਿਆਦਾਤਰ ਛਾਂਦਾਰ ਬੂਟੇ ਜ਼ਿਆਦਾ ਲਾਏ ਨੇ ਕਿਉਂਕਿ ਛਾਂ ਦੀ ਜ਼ਿਆਦਾ ਜ਼ਰੂਰਤ ਹੈ।
ਇਹਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਦਿਸ਼ਾ ਨਿਰਦੇਸ਼ ਸਦਕਾ, ਇਹ ਮੇਰਾ ਵੀਰ ਜੱਸੀ ਸੋਹੀਆਂ ਵਾਲੇ ਦੇ ਸਦਕਾ, ਮੇਰੇ ਪਿੰਡ ਦੇ ਗੁਰਜੀਤ ਸਿੰਘ ਵੈਦ ਇਹਨਾਂ ਦੇ ਸਦਕਾ ਬਹੁਤ ਹੀ ਬੜਾ ਉਪਰਾਲਾ ਕੀਤਾ ਜੀ। ਪਿੰਡ ਹਰ ਪਿੰਡ ਵਿੱਚ ਚਾਹੀਦਾ ਵੈਸੇ ਤਾਂ। ਇਹਨਾਂ ਨੇ ਆਪਣੇ ਵੱਲੋਂ ਖਰਚਾ ਕਰਕੇ ਪਿੰਡ 'ਚ ਜਾਲੀ ਵਿਦ ਜਾਲੀ ਲਾ ਕੇ ਬੂਟੇ ਲਾਉਣ ਦਾ ਟੀਚਾ ਰੱਖਿਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਤਾਂ ਯੂਥ ਨੂੰ ਇਹੀ ਅਰਜ਼ ਕਰਾਂਗਾ ਕਿ ਅੱਗੇ ਵਾਸਤੇ ਵੀ ਵੱਧ ਤੋਂ ਵੱਧ ਦਰਖਤ ਲਾਏ ਜਾਣ।